ਸਾਡੇ ਸਨਮਾਨਯੋਗ ਉਪਰਾਸ਼ਟ੍ਰਪਤੀ ਜੀ ਵੱਲੋਂ ਕਿਸਾਨਾਂ ਨੂੰ ਲੈ ਕੇ ਹਮਦਰਦੀ ਪ੍ਰਗਟ ਕੀਤੀ ਗਈ ਹੈ ਉਸ ਹਮਦਰਦੀ ਨੂੰ ਭਾਪਦੇ ਆਂ ਸਮਝਦੇ ਆਂ ਜਿਸ ਤਰ੍ਹਾਂ ਦੀ ਉਹਨਾਂ ਨੇ ਗੱਲਬਾਤ ਰੱਖੀ ਉਹਦੇ ਚੋਂ ਅਸੀਂ ਮਹਿਸੂਸ ਕੀਤਾ ਕਿ ਜਿਸ ਵੇਲੇ ਉਹਨਾਂ ਨੇ ਖੇਤੀ ਮੰਤਰੀ ਦੇ ਵੱਲੋਂ ਇਹ ਪੁੱਛਿਆ ਕਿ ਤੁਸੀਂ ਵਾਅਦਾ ਕੀਤਾ ਕੀਤਾ ਤਾਂ ਪੂਰਾ ਕਿਉਂ ਨਹੀਂ ਕੀਤਾ ਤਾਂ ਖੇਤੀ ਮੰਤਰੀ ਵੱਲੋਂ ਕਿਸੇ ਕਿਸਮ ਦਾ ਕੋਈ ਜਵਾਬ ਨਹੀਂ ਆਇਆ ਅਸੀਂ ਮਹਿਸੂਸ ਕਰਦੇ ਸੀਗੇ ਕਿ ਜਵਾਬ ਸਾਨੂੰ ਦੇਣਾ ਚਾਹੀਦਾ ਹੈ ਇਹ ਮੈਸੇਜ ਇਹ ਸਾਰਾ ਮਸੌਦਾ ਸਾਨੂੰ ਮਾਨਯੋਗ ਉਪ ਰਾਸ਼ਟਰਪਤੀ ਜੀ ਦੇ ਪਾਸ ਪਹੁੰਚਾਉਣਾ ਚਾਹੀਦਾ ਹੈ ਔਰ ਉਸ ਜੋ ਵਸੇ ਫੈਸਲਾ ਲੈ ਕੇ ਦੋਨਾਂ ਫੋਰਮਾਂ ਨੇ ਇੱਕ ਚਿੱਠੀ ਲਿਖੀ ਹੈ ਜਿਹੜੀ ਅੱਜ ਭੇਜ ਦਿੱਤੀ ਗਈ ਹੈ ਦੂਜੀ ਜਿਹੜੀ ਗੱਲ ਤੁਸੀਂ ਕੀਤੀ ਸੀਗੀ ਕਿ 9 ਤਰੀਕ ਦਾ ਕੀ ਫੈਸਲਾ ਹੈ 9 ਤਰੀਕ ਦਾ ਫੈਸਲਾ ਮੈਨੂੰ ਲੱਗਦਾ ਕਿ 9 ਤਰੀਕ ਵਾਲਾ ਫੈਸਲਾ ਜਿਹੜਾ ਉਹ ਵੀਰ ਜੀ ਨੇ ਦੱਸਤਾ ਤੁਹਾਨੂੰ ਕਿ ਪੰਜਾਬ ਨੂੰ ਛੱਡ ਕੇ ਪੂਰੇ ਭਾਰਤ ਦੇ ਵਿੱਚ ਜਿਹੜੇ ਲੋਕ ਇਸ ਅੰਦੋਲਨ ਦੇ ਨਾਲ ਜੁੜੇ ਨੇ ਜਿਹੜੇ ਇਹਦੀ ਸਪੋਰਟ ਕਰਨੀ ਚਾਹੁੰਦੇ ਨੇ ਸਾਡੀ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਆਪਣੇ ਆਪਣੇ ਐਮਪੀਜ਼ ਦੇ 12 ਦੇ ਮੂਹਰੇ ਜਾ ਕੇ ਇੱਕ ਦਿਨ ਦਾ ਭੁੱਖ ਹੜਤਾਲ ਕਰਨਗੇ ਇਹ ਫੈਸਲਾ ਲਿਆ ਕੀਤਾ ਗਿਆ ਹੈ ਔਰ ਦੂਸਰਾ ਕੱਲ 6 ਤਰੀਕ ਤੋਂ ਸਾਡੇ ਤਰਨਾਟਕਾ ਤੇਲੰਗਾਨਾ ਦੋਨਾਂ ਸਟੇਟਾਂ ਦੀਆਂ ਰਾਜਧਾਨੀਆਂ ਦੇ ਵਿੱਚ ਭੁੱਖ ਹੜਤਾਲ 100-100 ਆਦਮੀਆਂ ਦਾ ਜਥਾ रेगुलर पखड़ताल करता जाएगा राजتانियांच बैठ के वो वो बंद बंद नहीं होएगी वो रुकेगे नहीं और चलते रहे इथे 7 तारीख तो खनोरी बॉर्डर ਦੇ ਉੱਤੇ ਰੋਜ਼ਾਨਾ ਜਥੇ ਆਇਆ ਕਰਨਗੇ और अगली ਗੱਲ ਹੈ 7 ਤਰੀਕ ਨੂੰ ਹੀ ਇਸ ਜਗ੍ਹਾ ਦੇ ਉੱਤੇ ਜਿੱਥੇ ਆਪਾਂ ਅੱਜ ਫੰਕਸ਼ਨ ਕਰਿਆ ਹੋਇਆ ਹੈ ਖਨੋਰੀ ਬਾਰਡਰ ਦੇ ਉੱਤੇ ਸਾਡੇ ਬਹੁਤ ਹੀ ਸਤਿਕਾਰਯੋਗ ਰਾਗੀ ਬਲਦੇਵ ਸਿੰਘ ਵਡਾਲਾ ਜੀ ਉਹ ਆ ਕੇ ਸੰਗਤਾਂ ਨੂੰ ਗੁਰਮਤ ਦੇ ਵਿਚਾਰਾਂ ਦੇ ਨਾਲ ਨਿਹਾਲ ਕਰਨਗੇ ਕਿਉਂਕਿ ਸਾਡਾ ਆਸਰਾ ਹੀ ਇੱਕ ਗੁਰੂ ਹੈ ਅਸੀਂ ਅੰਦੋਲਨ ਚਲਾ ਰਹੇ ਹਾਂ ਭਾਵੇਂ ਚਲਾਅ ਅਸੀਂ ਰਹੇ ਹਾਂ ਸਾਡਾ ਮੰਨਣਾ ਹੈ ਕਿ ਚਲਵਾ ਸਾਡੇ ਕੋਲੋਂ ਅਕਾਲ ਪੁਰਖ ਵਾਹਿਗੁਰੂ ਦੇ ਹੈ ਤਾਂ ਉਹਦੇ ਉਹਦੇ ਗੁਣ ਗaan ਇੱਥੇ ਸਾਡੀਆਂ ਸੰਗਤਾਂ ਦੇ ਵਿੱਚੋਂ ਕਰਨਗੇ ਔਰ ਇਲਾਕੇ ਦੀਆਂ ਸੰਗਤਾਂ ਨੂੰ ਵੀ ਅਸੀਂ ਤੁਹਾਡੇ ਚੈਨਲਾਂ ਦੇ ਮਾਧਿਅਮ ਤੋਂ ਵੀ ਅਪੀਲ ਕਰਾਂਗੇ ਕਿ ਉਹ ਸਾਰੇ ਦੇ ਸਾਰੇ ਇੱਥੇ ਮਤ ਸੰਗਤਾਂ ਪਹੁੰਚਣ ਔਰ ਉਸ ਦਿਨ ਗੁਰਮਤ ਦੇ ਵਿਚਾਰਾਂ ਨਾਲ ਆਪਣੇ ਆਪ ਨੂੰ ਨਿਹਾਲ ਕਰਨ। ਸਰ ਛੋਟਾ ਜਿਹਾ ਕਮੈਂਟ ਕਿਸਾਨ ਬਿੱਲੀ ਕੁਝ ਸੰਭੂ ਤੋਂ ਕਰਨੀ ਖਨੌਰੀ ਤੋਂ ਨਹੀਂ ਕਰਨੀ। ਤੇ ਇਹ ਆਲਰੇਡੀ ਬਣਿਆ ਹੋਇਆ ਸਾਡਾ ਪ੍ਰੋਗਰਾਮ ਕਿ ਦੇਖੋ ਜੇ ਸਿੱਖ ਖਨੌਰੀ ਤੋਂ ਵੀ ਕਰਾਂਗੇ ਤਾਂ ਫਿਰ ਅਗਰ ਇੱਥੋਂ ਅਸੀਂ ਮੋਰਚਾ ਕਮਜ਼ੋਰ ਕਰ ਲਿਆ। ਸਰਕਾਰ ਕਿਸੇ ਵੇਲੇ ਵੀ ਪਹਿਲਾਂ ਦੀ ਤਰ੍ਹਾਂ 26 ਤਰੀਕ ਦੀ ਤਰ੍ਹਾਂ ਇਸ ਮੋਰਚੇ ਤੇ ਹਮਲਾ ਕਰਨ ਦੀ ਸੋਚ ਬਣਾ ਲੇ ਫਿਰ ਕੀ ਕਰ ਫਿਰ ਕੀ ਹੋਏਗਾ ਫਿਰ ਤਾਂ ਮੋਰਚੇ ਬਰਬਾਦ ਕਰ ਲਾਂਗੇ ਇਸ ਕੋ ਜਿਹੜਾ ਕਹ ਰਿਹਾ ਕਿ ਹਰਿਆਣਾ ਬਾਰਡਰ ਦੇ ਉਪਰ ਜਿਹੜੀ ਸਿਕਿਉਰਟੀ ਉਹ ਵਧਾਈ ਗਈ ਆ ਕਿਵੇਂ ਕਵੰਡੀ ਜੀ ਦੱਸ ਰਹੇ ਸੀ ਕਿ ਗੱਲ ਜਿਹੜੇ ਕੁਝ ਉਹਨਾਂ ਦੇ ਪੁਲਿਸ ਦੇ ਜਵਾਨ ਵੀ ਜਿਹੜੇ ਇੱਥੇ ਪਾਚਾ ਕਿਸ ਸਾਫਸਪਾਈ ਰੋਲ ਦੇ ਕੋਲ ਦੇਖੋ ਉਹ ਤਾਂ ਆਪਾਂ ਨੂੰ ਪਤਾ ਹੈ ਅਬ ਮਨੂ ਨੇ ਦੱਸਤਾ ਕਿ ਉਹਨਾਂ ਦੀ ਭਾਵਨਾ ਕੀ ਹੈ ਉਹਨਾਂ ਨੂੰ ਪਤਾ ਹੈ ਇਸ ਗੱਲ ਦਾ ਕਿ ਸਾਫ਼ ਜਗ੍ਹਾ ਤੇ ਰੋਡ ਦੇ ਉੱਤੇ ਜਿਹੜਾ ਸੀ ਲੋਕਾਂ ਦੇ ਉੱਤੇ ਗੋਲਾ ਸੱਟਣਾ ਅਥਰੂ ਗੈਸ ਦਾ ਜ਼ਹਿਰੀਲਾ ਗੋਲਾ ਉਹ ਉੱਥੇ ਐਕਟਿਵ ਜ਼ਿਆਦਾ ਹੁੰਦਾ ਪ੍ਰਭਾਵੀ ਜ਼ਿਆਦਾ ਹੁੰਦਾ ਉਹਦੇ ਲਈ ਉਹਨਾਂ ਨੇ ਆਪਦਾ ਕੰਮ ਕੀਤਾ ਹੈ ਅਗਲੀ ਜਿਹੜੀ ਮੈਂ ਤੁਹਾਨੂੰ ਗੱਲ ਦੱਸਣੀ ਚਾਹਣਾ ਕਿ ਇੱਕ ਕੱਲ ਨਹੀਂ ਪਰਸੋਂ ਇੱਥੇ ਆਈਜੀ ਨੇ ਆਈਜੀ ਹਸਾਰ ਪਿੰਡੇ ਅਮਰੀਕਾ ਆਈਜੀ ਹਸਾਰ ਨੇ ਇੱਥੇ ਲਗਭਗ 30 ਪਿੰਡਾਂ ਦੇ सरपंचਾਂ ਦੀ ਮੀਟਿੰਗ ਕੀਤੀ ਹੈ ਜੀ ਦੇ ਵਿੱਚ ਇਹ ਕਿਹਾ ਕਿ ਅਗਰ ਅੰਦੋਲਨਕਾਰੀ ਅੱਗੇ ਜਾਂਦੇ ਨੇ ਤਾਂ ਇਹਨਾਂ ਦਾ ਵਿਰੋਧ ਕਰੋ ਇਹਨਾਂ ਦਾ ਸਾਥ ਨਾ ਦਿਓ ਲੇਕਿਨ ਲੋਕਾਂ ਨੇ ਉਹਨਾਂ ਦੀ ਗੱਲ ਦਾ ਅਸਰ ਨਹੀਂ ਕੀਤਾ ਲੋਕਾਂ ਨੇ ਸਾਡੇ ਕੋਲ ਆ ਕੇ ਸਾਰੀ ਗੱਲਬਾਤ ਉਹ ਮੈਸੇਜ ਸਾਨੂੰ ਕਨਵੇ ਕੀਤਾ ਕਿ ਇਹ ਪ੍ਰਸ਼ਾਸਨ ਆ ਕਰ ਰਿਹਾ ਹੈ ਜੀ ਥੈਂਕ ਯੂ